ਅੱਜ ਜੋ ਭਾਰੀ ਬਰਸਾਤ ਕਾਰਨ ਜਿਹੜਾ ਮੰਡ ਖੇਤਰ 'ਚ ਹੜ੍ਹਾਂ ਦਾ ਪਾਣੀ ਆ ਗਿਆ, ਉਹਦਾ ਜਿਹੜਾ ਜਾਇਜ਼ਾ ਲੈਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਸਿੰਘ ਲੱਖੀ ਆਪਣੀ ਟੀਮ ਦੇ ਨਾਲ ਦਰਿਆ ਦੇ ਵਿੱਚ ਜਾਇਜ਼ਾ ਲੈਣ ਆਏ ਆ। ਦੇਖੋ ਪਾਣੀ ਕਿੰਨਾ ਆ। ਸੋ ਸਰਕਾਰ ਤੋਂ ਮੰਗ ਕਰਦੇ ਆ ਕਿ ਪੀੜਤ ਲੋਕਾਂ ਦੀ ਜਿਹੜੀ ਮਦਦ ਕੀਤੀ ਜਾਵੇ। ਦੇਖੋ ਚਾਰੋਂ ਪਾਸੇ ਪਾਣੀਓ ਪਾਣੀ ਹੋਇਆ ਪਿਆ ਹੈ।
ਕੋਈ ਗੱਲ ਨਹੀਂ, ਮੈਂ ਇੱਥੇ ਆਇਆ ਵਾਂ, ਉਹ ਮਨਵਾਏ ਦੇ ਘਰ ਜਾਣਾ, ਮੈਨੂੰ ਕੋਈ ਕੰਮ ਨਹੀਂ। ਨਹੀਂ, ਫਿਰ ਵੇਖਿਆ ਨਹੀਂ, ਫਿਰ ਵੇਖਿਆ ਕੀ ਕਰਨਾ ਫਿਰ?
ਆਹ ਦੇਖੋ ਜੀ, ਪਾਣੀ ਜਿਹੜਾ ਚੜ੍ਹ ਚੁੱਕਾ, ਲੋਕਾਂ ਦੇ ਖੇਤ, ਫਸਲਾਂ ਪੂਰੀ ਤਰ੍ਹਾਂ ਡੁੱਬੇ ਪਏ ਆ, ਜਿਹਦਾ ਜਾਇਜ਼ਾ ਲੈਣ ਲਈ ਲਖਵਿੰਦਰ ਸਿੰਘ ਲੱਖੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ, ਆਪਣੀ ਟੀਮ ਦੇ ਨਾਲ ਪਹੁੰਚੇ ਆ। ਭਾਜੀ ਜਸਵਿੰਦਰ ਸਿੰਘ ਜੀ, ਪੱਪੀ।
ਅੱਛਾ, ਫਿਰ ਉਹਨਾਂ ਨੂੰ ਮੈਂ ਲੈ ਆਵਾਂ ਜਾ ਕੇ।
ਸਾਰੇ ਪਹੁੰਚੇ ਆ ਜੀ।
ਇਹ ਜੋ ਮੰਡ ਏਰੀਆ ਅਤੇ ਬਰੀਮਪੁਰ ਦਾ ਮਿਆਨੀ ਰਕਬਾ, ਇਹ ਅਸੀਂ ਦੇਖਣ ਆਏ ਹਾਂ, ਮੌਕੇ ਤੇ ਆਏ ਹਾਂ ਔਰ ਕਾਫੀ ਤਿੰਨ ਪਿੰਡ ਤੇ ਬਿਲਕੁਲ ਡੁੱਬ ਗਏ ਨੇ, ਅਬਦੁੱਲਾਪੁਰ, ਫੱਤਾਗੁੱਲਾ, ਗੰਦੋਵਾਲ, ਔਰ ਫਸਲਾਂ ਦੇ ਵਿੱਚ ਜੋ ਬਿਲਕੁਲ ਪਾਣੀ 'ਚ ਡੁੱਬੀਆਂ ਪਈਆਂ ਨੇ, ਬਹੁਤ ਭਾਰੀ ਨੁਕਸਾਨ ਹੋਇਆ ਔਰ ਪਾਣੀ ਪਾਣੀ ਸਾਰਾ ਹੋਇਆ ਪਿਆ ਹੈ। ਯਾਨੀ ਕਿ ਘੱਟੋ ਘੱਟ 400-500 ਏਕੜ ਜਿਹੜੀ ਜ਼ਮੀਨ ਹੈ ਜਿਹੜੀ ਕਿ ਡੁੱਬ ਕੇ ਤਬਾਹ ਹੋ ਗਈ ਹੈ, ਜਿਹੜਾ ਕਿ ਇੱਕ ਵੀ ਦਾਣਾ ਨਹੀਂ ਬਚ ਸਕਦਾ। ਔਰ ਕੁਝ ਫਸਲਾਂ ਜਿਹੜੀਆਂ ਡੁੱਬ ਰਹੀਆਂ ਨੇ, ਕਿਉਂਕਿ ਪਾਣੀ ਦਾ ਅਜੇ ਵੀ ਜਿਹੜਾ ਵਹਾਅ ਬਿਲਕੁਲ ਚੱਲ ਰਿਹਾ। ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਪਾਣੀ ਜਿਹੜਾ ਮੇਨ ਸੜਕਾਂ ਦੇ ਉੱਪਰ ਪਾਣੀ ਆ ਗਿਆ ਹੈ ਔਰ ਆਰ ਪਾਰ ਜਿਹੜਾ ਕਿ ਪਾਣੀ ਚੱਲ ਪਿਆ ਹੈ, ਯਾਨੀ ਇੱਕ ਸਾਈਡ ਤੋਂ ਦੂਜੀ ਸਾਈਡ ਦਾ ਘੱਟੋ ਘੱਟ 8-9 ਫੁੱਟ ਦਾ ਫਰਕ ਹੈ, ਜਿਹੜਾ ਇਸ ਵੇਲੇ ਬਰਾਬਰ ਹੋ ਕੇ ਪਾਣੀ ਖਲੋਤਾ ਹੈ। ਆਹ ਤੁਸੀਂ ਆਹ ਦੇਖਿਓ ਜਰਾ ਕੈਮਰੇ ਵਾਲੇ ਨੂੰ, ਕੈਮਰਾ ਜਰਾ ਇੱਧਰ ਨਿਗਾਹ ਮਾਰੋ ਜਰਾ। ਇਹ ਜਿਹੜਾ ਝੋਨਾ ਜਿਹੜਾ ਟੋਟਲੀ ਝੋਨਾ ਜਿਹੜਾ ਕਿ ਡੁੱਬਿਆ ਪਿਆ, ਇਹ ਫਸਲਾਂ ਇੱਕ ਵੀ ਦਾਣਾ, ਪਾਪੂਲਰ ਵੀ ਡੁੱਬਿਆ ਪਿਆ ਔਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਉਹ ਵੀ ਜੋ ਡੁੱਬਿਆ ਪਿਆ ਆ। ਲੋਕ ਜਿਹੜੇ ਨੇ ਆ ਕੇ ਘਰਾਂ ਚੋਂ ਬੇਘਰ ਹੋ ਕੇ ਕੋਈ ਮਿਆਣੀ, ਕੋਈ ਆਪਣੇ ਰਿਸ਼ਤੇਦਾਰ ਘਰਾਂ 'ਚ ਚੱਲ ਗਏ ਨੇ। ਔਰ ਘਰ ਜਿਹੜੇ ਨੇ, ਮਕਾਨ ਜਿਹੜੇ ਨੇ ਟੋਟਲੀ ਪੂਰੇ ਡੁੱਬੇ ਹੋਏ ਹਨ। ਛੱਤਾਂ ਤੱਕ ਪਾਣੀ ਆਇਆ ਹੋਇਆ ਹੈ ਫੱਤੇ ਗੁੱਲੇ ਦਾ, ਅਬਦੁੱਲਾਪੁਰ ਦਾ, ਔਰ ਬਹੁਤ ਭਾਰੀ ਨੁਕਸਾਨ ਹੋਇਆ ਹੈ। ਔਰ ਮੇਰਾ ਖਿਆਲ ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਇਹਨਾਂ ਗਰੀਬਾਂ ਨੂੰ ਦੇਖਣ ਵਾਸਤੇ ਨਹੀਂ ਆਇਆ ਔਰ ਨਾ ਇੱਥੇ ਕਿਸੇ ਨੇ ਕੋਈ ਪਹੁੰਚ ਕੀਤੀ ਹੈ। ਜਿਹੜਾ ਕਿ ਆਹ ਕੈਮਰੇ ਜਰਾ ਇੱਧਰ ਨਿਗਾਹ ਮਰਾਇਓ, ਜਿਹੜਾ ਗੁੱਜਰਾਂ ਦਾ ਡੇਰਾ ਵੇਖੋ ਜੀ, ਬਿਲਕੁਲ ਐਨ ਡੁੱਬਿਆ ਪਿਆ ਹੈ, ਤਰ ਹੋਇਆ ਪਿਆ ਹੈ, ਯਾਨੀ ਕਿ ਇਹਨਾਂ ਦਾ ਵੀ ਬੜਾ ਭਾਰੀ ਨੁਕਸਾਨ ਹੋਇਆ ਹੈ। ਔਰ ਝੋਨੇ ਦਾ ਤੇ ਹੋਇਆ ਹੀ ਹੋਇਆ ਹੈ, ਔਰ ਮਾਲ ਡੰਗਰ ਦਾ ਵੀ ਬੜਾ ਭਾਰੀ ਨੁਕਸਾਨ ਹੋਇਆ ਹੈ। ਔਰ ਕਾਫੀ ਸਾਡੇ ਲੋਕ ਸੇਵਾ ਕਰ ਰਹੇ ਹਨ ਫਸਲਾਂ ਜੋ ਕਿ ਸੁੱਕੇ ਅਨਾਜ ਦੀ, ਪਰ ਫਿਰ ਵੀ ਉਹਦੇ ਨਾਲ ਕੁਛ ਨਹੀਂ ਬਣਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਨੁਕਸਾਨ ਹੋਇਆ, ਇਹ ਘੱਟੋ ਘੱਟ 40,000 ਰੁਪਇਆ ਏਕੜ ਦੇ ਮੁਤਾਬਕ ਜੋ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿਸਾਨਾਂ ਨੂੰ ਥੋੜ੍ਹੀ ਬਹੁਤ ਜਿਹੜੀ ਰਾਹਤ ਮਿਲ ਸਕੇ, ਕਿਉਂਕਿ ਜਿਹੜਾ ਕਿਸਾਨ ਇਸ ਫਸਲ ਦੇ ਸਿਰ ਤੇ ਹੀ ਹੁੰਦਾ ਹੈ। ਔਰ ਜਿਹੜੀ ਫਸਲਾਂ ਜਿਹੜੀਆਂ ਕਿ ਅੱਜ ਤੁਸੀਂ ਦੇਖ ਲਓ ਕਿ ਕੋਈ ਵੀ ਦਾਣਾ ਨਹੀਂ ਪੈਲੀ ਬਚਣੀ, ਜਿਹੜੀ ਕਿ 4-5 ਹਜ਼ਾਰ ਏਕੜ, 4-5 ਹਜ਼ਾਰ ਏਕੜ ਜਿਹੜੀ ਜ਼ਮੀਨ ਹੈ, ਜਿਹੜੀ ਕਿ ਇੱਥੋਂ ਟੋਟਲ ਮੰਡ ਤੱਕ ਜਾਂਦੀ ਹੈ, ਜਿਹੜੀ ਕਿ ਉਹਨੂੰ ਲੱਗੀ ਹੋਈ ਹੈ। ਤੋ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਤੇ ਪ੍ਰਸ਼ਾਸਨ ਇੱਥੇ ਆ ਕੇ ਗੇੜੇ ਮਾਰਨ, ਔਰ ਦੂਸਰਾ ਜੋ ਵੀ ਬਕਾਇਆ ਬਣਦਾ ਹੈ, ਜੋ ਵੀ ਖਰਾਬਾ ਬਣਦਾ ਹੈ, ਫਸਲ ਦਾ ਨੁਕਸਾਨ ਹੋਇਆ ਹੈ, ਨੁਕਸਾਨ ਤੇ ਪੂਰਾ ਨਹੀਂ ਕਰ ਸਕਦੇ, ਪਰ ਘੱਟੋ ਘੱਟ ਜੋ ਖਰਚਾ ਹੋਇਆ ਜ਼ਿਮੀਂਦਾਰ ਦਾ 40,000 ਦੇ ਹਿਸਾਬ ਏਕੜ ਦੇ ਨਾਲ ਜੋ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਕਿਸਾਨ ਨੂੰ ਮਾੜਾ ਮੋਟਾ ਜੋ ਕਿ ਮਲ੍ਹਮ ਪੱਟੀ ਲਾ ਸਕਣ। ਜੋ ਕਿ ਕਾਫੀ ਦਿਨ ਹੋ ਗਏ ਨੇ, 7-8 ਦਿਨ ਹੋ ਗਏ ਨੇ, 10 ਦਿਨ, ਜੋ ਕਿ ਬਰਸਾਤਾਂ ਲੱਗੀਆਂ ਹੋਈਆਂ ਨੇ ਔਰ ਪਿੱਛੋਂ ਜੋ ਕਿ ਡੈਮ ਤੋਂ ਵੀ ਪਾਣੀ ਛੱਡਿਆ ਹੋਇਆ ਹੈ ਔਰ ਇਹ ਪਿੰਡਾਂ ਦਾ ਕਾਫੀ ਜੋ ਕਿ ਨੁਕਸਾਨ ਹੋਇਆ ਹੈ, ਕਿਉਂਕਿ ਘੱਟੋ ਘੱਟ 4-5 ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਕਿ ਇਸ ਵੇਲੇ ਡੁੱਬੀ ਪਈ ਹੈ ਔਰ ਇੱਕ ਵੀ ਫਸਲ ਦਾ ਦਾਣਾ ਬਚਣ ਦਾ ਕੋਈ ਆਸ ਉਮੀਦ ਨਹੀਂ, ਕਿਉਂਕਿ ਅੱਜ 10-12 ਦਿਨ ਹੋ ਗਏ ਨੇ ਫਸਲ ਡੁੱਬੀ ਨੂੰ। ਔਰ ਪਿੰਡਾਂ ਦੇ ਜੋ ਕਿ ਅਬਦੁੱਲਾਪੁਰ ਵੀ, ਫੱਤਾ ਗੁੱਲਾ, ਗੰਦੋਵਾਲ, ਸਾਰੇ ਪਿੰਡ ਡੁੱਬੇ ਹੋਏ ਹਨ। ਔਰ ਜੋ ਇੱਥੇ ਵਿਚਾਰੇ ਇਹ ਪਹਿਲੇ ਦੇ ਜੋ ਕਿ ਗੁਰੂ ਘਰ ਏ, ਇੱਥੇ ਬੈਠੇ ਸੀ ਔਰ ਗੁਰੂ ਘਰ ਨੂੰ ਪਾਣੀ ਆਉਣ ਲੱਗਣ ਲੱਗਾ ਹੈ। ਹੁਣ ਇੱਥੋਂ ਗੁਰੂ ਘਰ ਛੱਡ ਕੇ ਗਾਂਹ ਆਪਣੇ ਪਿੰਡਾਂ ਵਿੱਚ, ਮਿਆਣੀ ਜਾਂ ਦੂਜੇ ਪਿੰਡਾਂ ਵਿੱਚ ਜਾ ਕੇ ਉੱਥੇ ਵਸੇਬਾ ਕਰ ਰਹੇ ਹਨ। ਔਰ ਬੜਾ ਔਖਾ ਸਮਾਂ ਹੈ, ਕਿਉਂਕਿ ਆਪਣਾ ਘਰ ਛੱਡਣਾ ਬੜਾ ਔਖਾ ਹੁੰਦਾ ਹੈ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਕਿ ਕਿਸਾਨਾਂ ਦਾ ਝੋਨਾ ਜਿਹੜਾ ਕਿ ਖਰਾਬ ਹੋ ਰਿਹਾ ਹੈ, ਜਿੱਥੇ ਇਹਨਾਂ ਦੇ ਕੱਚੇ ਮਕਾਨ ਜਿਹੜੇ ਨੇ ਉਹ ਢਹਿ ਰਹੇ ਨੇ, ਪੱਕੇ ਮਕਾਨ ਵੀ ਜੋ ਕਿ ਇਸ ਵੇਲੇ ਢਹਿ ਰਹੇ ਨੇ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਔਰ ਜੋ ਫਸਲ ਦਾ ਖਰਾਬਾ ਹੈ, ਇਹ ਘੱਟੋ ਘੱਟ 40,000 ਰੁਪਏ ਦੇ ਹਿਸਾਬ ਨਾਲ ਦਿੱਤਾ ਜਾਵੇ, ਜੋ ਕਿ ਥੋੜ੍ਹਾ ਬਹੁਤਾ ਕਿਸਾਨਾਂ ਨੂੰ ਜੋ ਕਿ ਮਲ੍ਹਮ ਪੱਟੀ ਕਰ ਸਕਣ, ਆਪਣੇ ਖਰਚਾ ਜੋ ਕਿ ਪੂਰਾ ਉਹ ਮਾੜਾ ਮੋਟਾ ਕਰ ਸਕਣ, ਕਿਉਂਕਿ ਇਸ ਵੇਲੇ 40,000 ਰੁਪਏ ਨਾਲ ਕੁਛ ਨਹੀਂ ਬਣਦਾ, ਪਰ ਫਿਰ ਵੀ ਥੋੜ੍ਹਾ ਬਹੁਤਾ ਖਰਚਾ ਪੂਰਾ ਹੋ ਜਾਵੇ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਕਿ ਇਹ ਜਿਹੜਾ ਕਿ ਇੱਧਰ ਦੇਖਿਆ ਜਾਵੇ, ਕਿਉਂਕਿ ਅੱਜ ਕਾਫੀ ਦਿਨ ਹੋ ਗਏ ਨੇ ਪਾਣੀ ਦੇ ਪੂਰਾ ਇਹ ਡੁੱਬਿਆ ਪਿਆ ਹੈ। ਇਹ ਹਰ ਵਾਰ 2023 ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀ ਔਰ ਉਦੋਂ ਵੀ ਇਹ ਪਿੰਡਾਂ ਦੇ ਪਿੰਡ ਡੁੱਬ ਗਏ ਸੀ ਔਰ ਫਸਲਾਂ ਵੀ ਤਬਾਹ ਹੋ ਗਈਆਂ ਸੀ ਔਰ ਇੱਕ ਵੀ ਪੈਸਾ ਜਿਹੜਾ ਕਿ ਸਰਕਾਰ ਨੇ ਨਹੀਂ ਦਿੱਤਾ। ਔਰ ਬੇਨਤੀ ਕਰਦੇ ਹਾਂ ਕਿ ਜਿਹੜਾ ਕਿ ਇਸ ਵਾਰ ਜਿਹੜਾ ਕਿ ਖਰਾਬਾ ਜ਼ਰੂਰ ਕੋਈ ਨਾ ਦਿੱਤਾ ਜਾਵੇ, ਕਿਉਂਕਿ ਫਸਲ ਦਾ ਇੱਕ ਵੀ ਦਾਣਾ ਬਚਣ ਦਾ ਕੋਈ ਆਸ ਉਮੀਦ ਨਹੀਂ। ਔਰ ਇਹ ਬੇਨਤੀ ਵੀ ਕਰਦੇ ਹਾਂ ਔਰ ਆਸ ਵੀ ਕਰਦੇ ਹਾਂ ਕਿ ਜਿਹੜੇ ਇਹ ਗਰੀਬ ਪਰਿਵਾਰ ਬੈਠੇ ਹਨ, ਇਹਨਾਂ ਨੂੰ ਰਾਸ਼ਨ ਪਾਣੀ ਔਰ ਜੋ ਇਹਨਾਂ ਦਾ ਤੂੜੀ ਡੰਗਰਾਂ ਦਾ ਸੁੱਕਾ ਰਾਸ਼ਨ ਹੈ, ਉਹ ਵੀ ਇੱਥੇ ਪਹੁੰਚਾਇਆ ਜਾਵੇ, ਕਿਉਂਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਕਰ ਸਕਦੀ ਹੈ। ਸੋ ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਕਿ ਇਹਦਾ ਖਿਆਲ ਕੀਤਾ ਜਾਵੇ।